ਤੁਹਾਨੂੰ ਗਦਾਰ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ।
ਸਾਨੂੰ ਕੋਈ ਕੀ ਕਹਿੰਦਾ, ਸਾਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ। ਸੱਦੇ ਤੇ ਜਾਵਾਂਗੇ ਨਾ ਅਸੀਂ, ਇੱਕ ਜਥੇਬੰਦੀ ਹੈ। ਹੁਣ ਤੁਹਾਡੇ ਘਰ ਵਿਆਹ ਹੈ, ਤੁਸੀਂ ਬੁਲਾਓ ਨਾ ਕਿਸੇ ਨੂੰ, ਚਲਾਓ ਨਾ। ਜੇ ਦੂਜਾ ਬੰਦਾ ਕਹੇ ਵੀ ਤੁਹਾਡੇ ਵਿਆਹ 'ਚ ਫਲਾਣਾ ਬੰਦਾ ਨਹੀਂ ਆਇਆ, ਇਹ ਗੱਲ ਤਾਂ ਠੀਕ ਨਹੀਂ ਹੁੰਦੀ, ਕਿਉਂਕਿ ਕਿਸੇ ਦੇ ਪ੍ਰੋਗਰਾਮ ਉਹਨਾਂ ਦਾ ਰੱਖਿਆ ਹੋਇਆ, ਉੱਥੇ ਅਸੀਂ ਜਾ ਕੇ ਜਾ ਕੇ ਵਿੱਚ ਟੰਗ ਅੜਾਈਏ, ਠੀਕ।
ਹੂੰ ਹੂੰ ਉਹਨਾਂ ਕਿਸਾਨਾਂ ਨੂੰ ਕੀ ਕਹੋਗੇ ਜੋ ਤੁਹਾਡੀ ਜਥੇਬੰਦੀ ਨੂੰ ਇਸ ਅੰਦੋਲਨ ਦੇ ਵਿੱਚ ਛੱਡ ਚੁੱਕੇ ਨੇ? ਸ਼ੁਭਕਰਨ ਦੇ ਕਤਲ ਮਗਰੋਂ ਅੱਜ ਦੇਸ਼ ਭਰ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲੇ ਦਿਨ ਵਜੋਂ ਮਨਾਇਆ ਜਾ ਰਿਹਾ ਹੈ। ਇਸ ਸਮੇਂ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਉਗਰਾਹਾਂ ਜੀ ਮੌਜੂਦ ਨੇ। ਉਗਰਾਹਾਂ ਸਾਹਿਬ, ਕਿਵੇਂ ਵੇਖਦੇ ਹੋ ਸ਼ੁਭਕਰਨ ਦੇ ਕਤਲ ਪਿੱਛੇ ਕਿਸ ਦਾ ਹੱਥ ਮੰਨਦੇ ਹੋ?
ਅਸੀਂ ਤਾਂ ਸਰਕਾਰ ਨੂੰ ਦੋਸ਼ੀ ਠਹਿਰਾਵਾਂਗੇ ਜੀ। ਜਿਹੜੇ ਅੰਦੋਲਨਕਾਰੀ ਸੀ, ਜਦੋਂ ਅੰਦੋਲਨ ਕਰਨ ਜਾ ਰਹੇ ਨੇ, ਉੱਥੇ ਉਹਨਾਂ ਸੜਕਾਂ 'ਤੇ ਰੋਕ ਲਏ। ਉਦੋਂ ਪਿੱਛੋਂ ਉਹਨਾਂ ਨੇ ਰੋਕਣ ਤੋਂ ਬਾਅਦ ਉਹਨੇ ਪ੍ਰਦਰਸ਼ਨ ਕਰ ਰਹੇ, ਪ੍ਰਦਰਸ਼ਨਾਂ ਦੇ ਵਿੱਚ ਨੌਜਵਾਨਾਂ ਦੇ ਉੱਤੇ ਗੋਲੀ ਚੱਲੀ ਹੈ ਅਤੇ ਗੋਲੀ ਦੇ ਵਿੱਚ ਸ਼ਹੀਦ ਹੋਇਆ ਜਿਹੜਾ ਕਿਸਾਨ ਨੌ ਸ਼ੁਭਕਰਨ ਸਿੰਘ, ਨੌਜਵਾਨ ਇੱਕੀ ਬਾਈ ਸਾਲ ਦਾ। ਅਸੀਂ ਤਾਂ ਦੋਸ਼ੀ ਸਰਕਾਰ ਨੂੰ ਹੀ ਮੰਨਾਂਗੇ।
ਉਗਰਾਹਾਂ ਸਾਹਿਬ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਲਗਾਤਾਰ ਹਰਿਆਣਾ ਪੁਲਿਸ ਵੱਲੋਂ ਕਿਸਾਨਾਂ ਉੱਤੇ ਗੋਲੇ ਦਾਗੇ ਜਾ ਰਹੇ ਨੇ, ਕਿਵੇਂ ਵੇਖਦੇ ਹੋ ਹਰਿਆਣਾ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ?
ਜ਼ਬਰ ਨੂੰ ਤਾਂ ਜ਼ਬਰ ਦੇਖਾਂਗੇ ਜੀ, ਜੋ ਜ਼ਬਰ ਹੋ ਰਿਹਾ ਉੱਥੇ, ਜੋ ਕੁਛ ਧੱਕਾ ਹੋ ਰਿਹਾ ਉਹ 'ਤੇ ਕਿਸਾਨਾਂ ਦੇ ਉੱਤੇ, ਅਸੀਂ ਤਾਂ ਉਹਨੂੰ ਜ਼ਬਰ ਦੇ ਰੂਪ 'ਚ ਹੀ ਦੇਖਾਂਗੇ।
ਉਗਰਾਹਾਂ ਸਾਹਿਬ, ਇੱਕ ਨਾ ਜਦੋਂ ਵੀ ਅੰਦੋਲਨ ਦੇ ਵਿੱਚ ਜਾਂਦੇ ਹਾਂ ਤਾਂ ਇਸ ਵਾਰ ਉਗਰਾਹਾਂ ਜਥੇਬੰਦੀ ਨੂੰ ਛੱਡ ਕੇ ਆਏ ਨੌਜਵਾਨਾਂ ਨੂੰ ਬਹੁਤ ਸੈਲੀਬ੍ਰੇਟ ਕੀਤਾ ਜਾਂਦਾ ਹੈ, ਤੁਹਾਨੂੰ ਗਦਾਰ ਸ਼ਬਦ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ।
ਅਸੀਂ ਉਹਨਾਂ ਨੂੰ ਕੀ ਜਵਾਬ ਦਈਏ? ਜੇ ਤੁਸੀਂ ਸਾਨੂੰ ਗਾਲ ਕੱਢ ਦੋ, ਤੁਹਾਨੂੰ ਮੁੜ ਕੇ ਮੈਂ ਗਾਲ ਕੱਢਾਂ? ਅਸੀਂ ਇਹ ਤਾਂ ਉਹਨਾਂ ਦਾ ਜਾਇਜ਼ ਹੈ, ਉਹਨਾਂ ਦਾ ਬੋਲਣਾ ਉਹ ਉਹ ਤਰੀਕਾ ਉਹਨਾਂ ਦਾ ਜਿਵੇਂ ਗਦਾਰ। ਇਹ ਤਾਂ ਫੈਸਲਾ ਤਾਂ ਲੋਕਾਂ ਨੇ ਕਰਨਾ ਨਾ, ਕੌਣ ਗਦਾਰ ਹੈ ਕੌਣ ਕੀ ਹੈ। ਇਹਦਾ ਮਤਲਬ ਨਹੀਂ, ਲੋਕ ਅਮਲ ਦੇਖਦੇ ਆ ਹਰ ਇੱਕ ਜਥੇਬੰਦੀ ਦਾ। ਸਾਨੂੰ ਕੋਈ ਕੀ ਕਹਿੰਦਾ, ਸਾਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ।
ਤੁਹਾਨੂੰ ਇਸ ਅੰਦੋਲਨ ਦੇ ਵਿੱਚ ਕੀ ਖਾਮੀਆਂ ਲੱਗਦੀਆਂ ਨੇ ਇਸ ਵਾਰ?
ਸਾਨੂੰ ਕੋਈ ਖਾਮੀ ਨਹੀਂ ਲੱਗਦੀ। ਅੰਦੋਲਨਕਾਰੀ ਦੇ ਜਦੋਂ ਅੰਦੋਲਨ ਕਰਦੇ ਹੋਣ, ਇਹਦਾ ਰਿਵਿਊ ਬਾਅਦ 'ਚ ਹੁੰਦਾ। ਖਾਮੀਆਂ ਹਰੇਕ ਜਥੇਬੰਦੀ ਆਪਦੀਆਂ ਆਪ ਭਾਲਦੀ ਹੁੰਦੀ ਹੈ, ਉਹਦੀਆਂ ਖਾਮੀਆਂ ਕਿਸੇ ਨੇ ਦੂਜੇ ਨੇ ਬਾਹਰ ਕਰਕੇ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਹਕੂਮਤ ਨੂੰ ਇਹੋ ਜਿਹੀ ਕਮਜ਼ੋਰੀ ਬਾਹਰ ਨਹੀਂ ਲੈ ਕੇ ਆਉਣੀ ਚਾਹੀਦੀ। ਸਾਨੂੰ ਇਹੋ ਜਿਹੇ ਵੇਲੇ ਇਹੋ ਜਿਹੇ ਵੇਲੇ ਸਾਨੂੰ ਕੋਈ ਵੀ ਉਹਨਾਂ 'ਤੇ ਅਟੈਕ ਨਹੀਂ ਕਰਨਾ, ਇਹ ਮੌਕਾ ਨਹੀਂ।
ਕਿਸਾਨ ਸੰਗਠਨ ਇਕੱਠੇ ਕਿਉਂ ਨਹੀਂ ਹੋ ਰਹੇ ਫਿਰ? ਜੇ ਤੁਹਾਨੂੰ ਖਾਮੀ ਖਾਮੀ ਨਹੀਂ ਲੱਗ ਖਾਮੀ ਵੀ ਨਹੀਂ ਲੱਗ ਰਹੀ, ਕਿਸਾਨ ਸੰਗਠਨ ਫਿਰ ਇਕੱਠੇ ਵੀ ਨਹੀਂ ਹੋ ਰਹੇ।
ਇਕੱਠੇ ਕਿਉਂ ਨਹੀਂ? ਇਹ ਤਾਂ ਹੁਣ ਤੁਹਾਡੀ ਐਨਕ ਦਾ ਫਰਕ ਹੈ ਨਾ। ਅੱਜ ਸਾਰਾ ਭਾਰਤ ਸੜਕਾਂ 'ਤੇ ਹੈ, ਤੁਸੀਂ ਇਹਨੂੰ ਇਕੱਠੇ ਨਹੀਂ ਮੰਨਦੇ। ਕਦੇ ਵੀ ਤੁਸੀਂ ਸੁੱਤੇ ਪਏ ਨੇ ਲੋਕ? ਤੇਰਾਂ ਤਰੀਕ ਨੂੰ ਅਟੈਕ ਹੋਇਆ, ਸਾਰਾ ਪੰਜਾਬ ਸੜਕਾਂ 'ਤੇ, ਤੁਸੀਂ ਇਹਨੂੰ ਇਕੱਠੇ ਨਹੀਂ ਮੰਨਦੇ। ਜਦੋਂ ਕਿਸੇ ਨੇ ਕਿਸੇ 'ਤੇ ਜ਼ਬਰ ਹੁੰਦਾ, ਧੱਕਾ ਹੁੰਦਾ, ਜਦੋਂ ਲੋਕ ਬਾਹਰ ਨਿਕਲਦੇ ਨੇ, ਫਿਰ ਉਹਨਾਂ ਨੂੰ ਸਮਝੋ ਵੀ ਉਹ ਲੋਕ ਉਹਦੇ ਨਾਲ ਹੀ ਨੇ। ਐ ਨਹੀਂ ਹੈਗਾ ਸੀ ਕਿ ਬਖਰੇਵੇਂ ਹੁੰਦੇ ਹੋਣਗੇ, ਬਖਰੇਵੇਂ ਹੁੰਦੇ ਨੇ, ਇਹ ਤਾਂ ਕੁਦਰਤੀ ਹੈ।
ਲੋਕਾਂ ਨੇ ਖਨੌਰੀ ਬਾਰਡਰ ਉੱਤੇ ਜਦੋਂ ਸ਼ੁਭਕਰਨ ਦਾ ਕਤਲ ਹੁੰਦਾ ਤਾਂ ਲੋਕਾਂ ਵਿੱਚ ਲੋਕਾਂ ਨੇ ਇਹ ਸ਼ਬਦ ਮਹਿਸੂਸ ਕੀਤਾ ਕਿ ਖਨੌਰੀ ਬਾਰਡਰ 'ਤੇ ਉਗਰਾਹਾਂ ਜਥੇਬੰਦੀ ਕਿਉਂ ਨਹੀਂ ਪਹੁੰਚ ਰਹੀ, ਇਹ ਲੋਕਾਂ ਨੇ ਮਹਿਸੂਸ ਕੀਤਾ।
ਇਹ ਭਲਾ ਸੱਦੇ 'ਤੇ ਜਾਵਾਂਗੇ ਨਾ ਅਸੀਂ, ਇੱਕ ਜਥੇਬੰਦੀ ਹੈ। ਹੁਣ ਤੁਹਾਡੇ ਘਰ ਵਿਆਹ ਹੈ, ਤੁਸੀਂ ਬੁਲਾਓ ਨਾ ਕਿਸੇ ਨੂੰ, ਚਲਾਓ ਨਾ।
ਹੂੰ
ਜੇ ਦੂਜਾ ਬੰਦਾ ਕਹੇ ਵੀ ਤੁਹਾਡੇ ਵਿਆਹ 'ਚ ਫਲਾਣਾ ਬੰਦਾ ਨਹੀਂ ਆਇਆ, ਇਹ ਗੱਲ ਤਾਂ ਠੀਕ ਨਹੀਂ ਹੁੰਦੀ, ਕਿਉਂਕਿ ਕਿਸੇ ਦੇ ਪ੍ਰੋਗਰਾਮ ਉਹਨਾਂ ਦਾ ਰੱਖਿਆ ਹੋਇਆ, ਉੱਥੇ ਅਸੀਂ ਜਾ ਕੇ ਜਾ ਕੇ ਵਿੱਚ ਟੰਗ ਅੜਾਈਏ, ਠੀਕ।
ਹੂੰ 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 ਹੂੰ। ਉਗਰਾਹਾਂ ਸਾਹਿਬ, ਇੱਕ ਇੱਕ ਲਾਸਟ ਸਵਾਲ ਹੈ ਮੇਰਾ। ਐਮ ਐਸ ਪੀ ਦੀ ਮੰਗ ਹੈ ਜਿਹੜੀ ਉਹ ਕਿਸ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ, ਕਿਸਾਨ ਸਾਰੀਆਂ ਜਥੇਬੰਦੀਆਂ ਵੱਲੋਂ ਕੀਤੀ ਜਾ ਰਹੀ ਹੈ। ਜਿਹੜੀ ਸਰਕਾਰ ਹੈ ਹੁਣ ਇਹ ਆਖਰੀ ਪੜਾਅ 'ਤੇ ਹੈ, ਤੁਹਾਨੂੰ ਲੱਗਦਾ ਕਿ ਇਸ ਮੰਗ ਨੂੰ ਪੂਰੀ ਹੋ ਜਾਵੇਗੀ? ਕਿਉਂਕਿ ਹੁਣ ਸੈਸ਼ਨ ਨੇ ਜਿਹੜੇ ਉਹ ਵੀ ਲਗਭਗ ਹੁਣ ਸਾਰੇ ਖਤਮ ਹੋ ਚੁੱਕੇ ਨੇ, ਸਿਰਫ ਹੁਣ ਇਲੈਕਸ਼ਨ ਦਾ ਐਲਾਨ ਹੋਣਾ ਬਾਕੀ ਹੈ। ਤਾਂ ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਜਥੇਬੰਦੀਆਂ ਵੱਲੋਂ ਇਹ ਪਹਿਲਾਂ ਅੰਦੋਲਨ ਸ਼ੁਰੂ ਕਰਨਾ ਚਾਹੀਦਾ ਸੀਗਾ?
ਇਹ ਕਹਿ ਕੇ ਕਿਵੇਂ ਛੱਡ ਦਈਏ ਭਲਾ ਵੀ ਪੂਰੀ ਨਹੀਂ ਹੋ ਸਕਦੀ, ਵੀ ਹੁਣ ਲੜਨਾ ਨਹੀਂ?
ਕਿਉਂਕਿ ਸਰਕਾਰ ਹੁਣ ਆਖਰੀ ਪੜਾਅ 'ਤੇ ਹੈ।
ਦੇਖੋ, ਸਰਕਾਰ ਬੇਸ਼ੱਕ ਆਖਰੀ ਪੜਾਅ 'ਤੇ ਹੈ, ਸਾਨੂੰ ਐਂ ਆ ਵੀ ਇਹ ਪੂਰੀ ਹੋਵੇ ਨਾ ਹੋਵੇ, ਅਸੀਂ ਇਹਨੂੰ ਕਿਉਂ ਛੱਡੀਏ? ਅਸੀਂ ਤਾਂ ਸੰਘਰਸ਼ ਆਖਰੀ ਦਮ ਤੱਕ ਕਰਦੇ ਰਹਾਂਗੇ। ਆਖਰੀ ਪੜਾਅ 'ਤੇ ਵੀ ਸਰਕਾਰ ਕੁਛ ਨਾ ਕੁਛ ਕਰ ਜਾਂਦੀ ਹੈ, ਜਿਹੜਾ ਕੁਛ ਲਿਖ ਜੂਗੀ, ਜਿਹੜਾ ਕੁਛ ਕਰ ਜੂਗੀ, ਜਿਹੜਾ ਕੁਛ ਲਿਖਤੀ ਦੇ ਦੂਗੀ। ਸੰਘਰਸ਼ ਕਰਨਾ ਸਾਡਾ ਕੰਮ ਹੈ। ਸਰਕਾਰ ਕਿਹੜੇ ਪੜਾਅ 'ਤੇ ਹੈ ਇਸ ਗੱਲ ਦਾ ਸਾਨੂੰ ਨਹੀਂ, ਕਿਉਂਕਿ ਅਸੀਂ ਕਿਹੜਾ ਸਰਕਾਰਾਂ ਬਣਾਉਣੀਆਂ ਨੇ।
ਹੂੰ
ਇਸ ਕਰਕੇ ਸਰਕਾਰਾਂ ਨੂੰ ਫਿਕਰ ਹੋਊਗਾ ਤਾਂ ਵੀ ਕਿਹੜੇ ਪੜਾਅ 'ਤੇ ਹੈ, ਕਿਹੜੂ ਦੇਣਾ, ਕਦੋਂ ਨਹੀਂ ਦੇਣਾ।
ਹੂੰ
ਇਹ ਤਾਂ ਦੋ ਹਜ਼ਾਰ ਵੀਹ ਦੀ ਮੰਨੀ ਹੋਈ ਮੰਗ ਹੈ ਵੀ ਅਸੀਂ ਗਰੰਟੀ ਕਾਨੂੰਨ ਬਣਾਵਾਂਗੇ, ਉਹਦੇ ਵਾਸਤੇ ਕਮੇਟੀ ਬਣਾਈ ਸੀ, ਉਹਦਾ ਕੀ ਸਿੱਟਾ ਨਿਕਲਿਆ, ਹੁਣ ਤੱਕ ਨਹੀਂ ਬਣਾਇਆ। ਇਸ ਕਰਕੇ ਅਸੀਂ ਤਾਂ ਸਰਕਾਰ ਨੂੰ ਪੁੱਛਾਂਗੇ ਵੀ ਭਾਈ ਤੁਸੀਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਪੂਰਾ ਕਿਉਂ ਨਹੀਂ ਕੀਤਾ? ਇਹ ਤਾਂ ਸਾਡੇ ਕੋਲ ਇੱਕ ਅਧਿਕਾਰ ਹੈ ਹੀ ਹੈ, ਇਹ ਅਧਿਕਾਰ ਤਾਂ ਕਿਸੇ ਨੇ ਤੋਂ ਖੋਇਆ ਨਹੀਂ।
ਉਗਰਾਹਾਂ ਸਾਹਿਬ, ਉਹਨਾਂ ਨੌਜਵਾਨਾਂ ਜਾਂ ਉਹਨਾਂ ਕਿਸਾਨਾਂ ਨੂੰ ਕੀ ਕਹੋਗੇ ਲਾਸਟ ਸ਼ਬਦ ਜੋ ਜੋ ਤੁਹਾਡੀ ਜਥੇਬੰਦੀ ਨੂੰ ਇਸ ਅੰਦੋਲਨ ਦੇ ਵਿੱਚ ਛੱਡ ਚੁੱਕੇ ਨੇ?
ਜਿਹੜੇ ਸਾਨੂੰ ਛੱਡਦਾ, ਸਾਨੂੰ ਤਾਂ ਸਾਨੂੰ ਤਾਂ ਨਹੀਂ ਲੱਗਦਾ ਵੀ ਸਾਨੂੰ ਕੋਈ ਛੱਡ ਕੇ ਗਿਆ।
ਕਿਉਂਕਿ ਬਹੁਤ ਨੌਜਵਾਨ ਸਾਨੂੰ ਮਿਲਦੇ ਨੇ ਅੰਦੋਲਨ 'ਚ ਇਸ ਵਾਰ, ਉਹ ਕਹਿੰਦੇ ਨੇ ਕਿ ਅਸੀਂ ਉਗਰਾਹਾਂ ਸਾਹਿਬ ਇਸ ਅੰਦੋਲਨ ਦੇ ਵਿੱਚ ਸ਼ਾਮਲ ਨਹੀਂ ਹੋ ਰਹੇ ਸੀਗੇ, ਦਿੱਲੀ ਵੱਲ ਕੂਚ ਨਹੀਂ ਕਰ ਰਹੇ ਸੀ, ਅਸੀਂ ਉਹਨਾਂ ਨੂੰ ਛੱਡ ਦਿੱਤਾ। ਸਾਨੂੰ ਬਹੁਤ ਮਿਲਦੇ ਨੇ।
ਜਿਹੜੇ ਜਿਹੜੇ ਸਾਨੂੰ ਐ ਨਹੀਂ ਜਾਣ ਸਕਦੇ ਵੀ ਉਗਰਾਹਾਂ ਜਥੇਬੰਦੀ ਕੀ ਹੈ, ਉਹ ਸਾਡੇ ਹੋਏ ਹੈ ਹੀ ਨਹੀਂ ਸੀ।
ਹੂੰ ਹੂੰ ਹੂੰ
ਜਿਹੜੇ ਸਾਡੇ ਹੈ ਹੀ ਨਹੀਂ ਸੀ, ਉਹ ਸਾਡੇ ਨਾਲ ਰਹਿਣਗੇ ਕਿਵੇਂ? ਐ ਤਰ੍ਹਾਂ ਚੱਲਦੀ ਗੱਡੀ 'ਚ ਕੋਈ ਚੜ੍ਹ ਗਿਆ, ਉੱਤਰ ਵੀ ਜਾਂਦਾ, ਕੋਈ ਗੱਲ ਨਹੀਂ।
ਹੂੰ।